ਨਾਲੇ ਨਾਲੇ ਲਾਈਵ ਕਰ ਦਿਓ।
ਚਲੋ।
ਸਾਥੀਓ, ਅੱਜ ਅਸੀਂ ਆਹ ਸੜਕ ਆ ਜਿਹੜੀ ਬੀੜ ਦੇ ਵਿੱਚ ਪੁਨਰ ਹੇੜੀ ਤੋਂ ਘੜਾਮ ਉਲਟਪੁਰ ਵਗੈਰਾ ਨੂੰ ਜਾਂਦੀ, ਮਹਿਮੂਦਪੁਰ, Shadipur, ਉਹ ਸੜਕ ਤੇ ਖੜੇ ਆ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਆਹ ਖੱਡੇ ਜਿਹੜੇ ਨੇ ਇਹ ਦਿਖਾ ਦਿਓ। ਸੀਜ਼ਨ ਸਿਰ ਤੇ ਆ ਗਿਆ ਝੋਨੇ ਦਾ, ਪਰ ਅਜੇ ਤੱਕ ਨਾ ਕੋਈ ਪੱਚ, ਨਾ ਕੋਈ ਰੋੜੀ, ਨਾ ਕੋਈ ਕੁਛ, ਇਹਦੇ ਕੁਛ ਨਹੀਂ ਬਣਿਆ ਤੇ ਦਾਣੇ ਹੁਣ ਢੋਣ ਦਾ ਟਾਈਮ ਆ ਜਾਊਗਾ। ਤੇ ਅਸੀਂ ਇਹ ਫੈਸਲਾ ਕੀਤਾ ਬਹਿ ਕੇ ਅੱਜ ਇਹ ਦੁੜਦ ਵਾਲੇ ਇਹ ਨਾਲ ਖੜੇ ਆ ਸਰਬਜੀਤ ਮੰਗਟ ਹੋਣੀ ਸਾਰੇ, ਅੱਜ ਉੱਥੇ ਫੈਸਲਾ ਕੀਤਾ ਬੈਠ ਕੇ ਹੀ ਸਾਰਿਆਂ ਨੇ ਭਈ ਆਪਾਂ ਆਪ ਪਿੰਡਾਂ ਵਾਲੇ ਇਕੱਠੇ ਹੋਈਏ, ਸਰਕਾਰ ਨੇ ਕੁਛ ਨਹੀਂ ਕਰਨਾ, ਪਿੰਡਾਂ ਵਾਲੇ ਇਕੱਠੇ ਹੋ ਕੇ ਰੋੜੇ ਲਿਆ ਕੇ ਤੇ ਆਪਾਂ ਇਹ ਖੱਡੇ ਜਿਹੜੇ ਨੇ ਇਹ ਭਰ ਲਈਏ, ਦਾਣੇ ਢੋ ਜਾਣਗੇ, ਟਰੈਕਟਰ, ਟਰਾਲੀਆਂ, ਗੱਡੀਆਂ, ਕਾਰਾਂ ਉਹ ਬਚ ਜਾਣਗੀਆਂ ਖੱਡਿਆਂ 'ਚ ਵੱਜਣ ਤੋਂ। ਤੇ ਇਹ ਅੱਜ ਫੈਸਲਾ ਕੀਤਾ ਸਾਰਿਆਂ ਨੇ ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਹੱਥ ਜੋੜ ਕੇ ਵੀ ਚੌਵੀ ਤਰੀਕ ਨੂੰ ਆਪਾਂ ਸਵੇਰੇ ਦਸ ਵਜੇ ਸਾਰੇ ਇਕੱਠੇ ਹੋ ਕੇ ਤੇ ਇਹ ਸੜਕ ਨੂੰ ਆਪਾਂ ਸਿਰੇ ਤੋਂ ਲੈ ਕੇ ਸਿਰੇ ਤੱਕ, ਅ, ਭਨੇੜੀ ਤੱਕ, ਇੱਧਰੋਂ ਉਲਟਪੁਰ ਹੋ ਗਿਆ, ਜਿੱਥੋਂ ਤੱਕ ਵੀ ਆਪਾਂ ਕਰ ਸਕਦੇ ਹਾਂ ਇਹਨੂੰ ਤੋੜ ਸਿਰੇ ਤੱਕ ਰੋੜੇ ਰੋੜੇ ਪਾ ਕੇ ਵਿੱਚ ਇਹਨਾਂ ਦੇ ਇੱਟਾਂ ਰੋੜੇ ਜੋ ਵੀ ਪਾਉਣ ਵਾਲਾ ਪਾ ਕੇ ਇਹਨੂੰ ਸਹੀ ਕਰਕੇ ਆਪਣੇ ਦਾਣੇ ਢੋਣ ਦਾ ਇੰਤਜ਼ਾਮ ਜਿਹੜਾ ਉਹ ਜ਼ਰੂਰ ਕਰ ਲਈਏ। ਇਹ ਸਾਡੀ ਬੇਨਤੀ ਹੈ, ਇਹਨੂੰ ਸਾਰੇ ਹੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।